ਇੱਥੇ ਜਿਹੜਾ ਪਨੀਰ ਤੋਂ ਆਪਾਂ ਦੁਬਾਰੇ ਦੁੱਧ ਫੇਰ ਕੱਢ ਸਕਦੇ ਹਾਂ। ਪਸ਼ੂ ਵਗੈਰਾ ਹੀਟ ਦੇ ਵਿੱਚ ਨਹੀਂ ਆਉਂਦੇ ਨਾ, ਉਹ CRS ਦਾ ਮਿਨੀ ਮਿਕਸਚਰ ਪਾ ਸਕਦੇ। ਵਧੀਆ ਚੀਜ਼ ਲੱਗੀ, ਬਾਲਟੀ ਆ, ਦੁੱਧ ਪਿਲਾਉਣਾ ਹਨਾ ਬੱਚੀਆਂ ਨੂੰ, ਹੀਫਰਾਂ ਨੂੰ ਦੁੱਧ ਪਿਲਾਉਣਾ ਤੁਸੀਂ ਨੇ। ABS ਵਾਲੇ ਵੀ ਪਹੁੰਚੇ ਹੋਏ ਨੇ ਭਾਈ, ਜਿਨ੍ਹਾਂ ਦੇ ਕਾਫੀ ਸੀਮਨ ਆਪਾਂ ਵਰਤਦੇ ਰਹਿਣੇ, ABS ਵਾਲੇ ਉਹ ਦੂਰ ਰਹੇ। ਤਾਂ ਕਰਕੇ ਇਹਨੂੰ ਇੱਕ ਸਹੀ ਵਿਧੀ ਕਿਹਾ ਗਿਆ, ਇਹਨੂੰ ਗਲਤ ਕਿਹਾ ਗਿਆ। ਸਾਫ ਸੁਥਰਾ ਦੁੱਧ ਪੈਦਾ ਕਰਨਾ ਆਪਣਾ ਕਰਤੱਵ ਆ। ਜਿਹੜੀ ਅਜੋਲਾ ਖਾਦ ਆ ਜੀ, ਇਹ ਖੁਰਾਕ ਦਿੱਤੀ ਜਾਂਦੀ ਚ, ਠੀਕ ਹੈ।
ਖੁਰਾਕ ਹੈ, ਖੁਰਾਕ।
ਪਲਾਂਟ ਦੇ ਵਿੱਚ ਉਹਦਾ ਜਿਹੜਾ ਵੀ ਉਹਨੇ ਪ੍ਰੋਡਕਟ ਬਣਾਉਣਾ ਜੀ। ਠੀਕ ਹੈ ਜੀ, ਮੰਨ ਕੇ
ਘਿਓ ਬਣ ਗਿਆ, ਮੱਖਣੀ ਬਣ ਗਈ, ਪੈਕਿੰਗਾਂ 'ਚ ਹੋ ਗਿਆ।
ਮਿਲਕ ਦੀ ਪੈਕਿੰਗ ਕਰਨੀ, ਉਹ ਇੱਦਾਂ ਇੱਧਰ ਹੁੰਦੀ ਹੈ ਜੀ ਜਿਵੇਂ।
ਠੀਕ ਹੈ। ਇਹ ਚੀਜ਼ਾਂ ਬਣਾਉਣ ਦੇ ਲਈ ਮੈਂ ਸਿੱਧੀ ਭਾਸ਼ਾ ਵਿੱਚ ਦੱਸਦਾ, ਪੈਸਾ ਵੀ ਚਾਹੀਦਾ। ਜੇਕਰ ਲੋਨ ਚੱਕਾਂਗੇ, ਉਹ ਤੁਹਾਡੀ ਖੁਸ਼ੀ ਆ ਵੀ ਤੁਸੀਂ। ਲਓ ਜੀ ਦੋਸਤੋ, ਇਹ ਆਪਣੇ ਪੰਜਾਬੀ ਕਲਚਰ ਨੂੰ ਰਿਪਰੈਜ਼ੈਂਟ ਕਰ ਰਹੇ ਨੇ।
ਤਾਂ ਉਹਦਾ ਟ੍ਰੀਟਮੈਂਟ ਵੀ ਜ਼ਰੂਰੀ ਹੁੰਦਾ।
ਠੀਕ ਹੈ।
ਕਈ ਵਾਰੀ ਕੀ ਹੁੰਦਾ,
ਸਿੱਖਣ ਨੂੰ ਇੱਥੇ ਬਹੁਤ ਕੁਝ ਆ। ਤੁਸੀਂ ਕਦੋਂ ਮਰਜ਼ੀ ਆ ਕੇ ਇੱਥੇ, ਜਦੋਂ 2 ਦਿਨ ਮੇਲਾ ਚੱਲਦਾ ਆ, ਸਿੱਖਣ ਨੂੰ ਬਹੁਤ ਕੁਝ ਸਿੱਖ। ਹਾਂਜੀ ਦੋਸਤੋ, ਪਿਛਲੇ ਬਲੌਗ ਵਿੱਚ ਆਪਾਂ ਨੇ ਤੁਹਾਨੂੰ ਐਗਰੀਕਲਚਰ ਮੇਲਾ ਦਿਖਾ ਰਹੇ ਸੀ, ਉਹ ਹੈਗਾ ਜੀ ਮਸ਼ੀਨਰੀ ਦਾ ਮੇਲਾ। ਤੇ ਹੁਣ ਪਸ਼ੂ ਪਾਲਣ ਮੇਲਾ 13-14 ਸਤੰਬਰ 2024। ਤੇ ਹੁਣ ਆਪਾਂ ਜਾ ਰਹੇ ਹਾਂ ਪਸ਼ੂ ਧਨ ਮੇਲੇ ਦੇ ਵੱਲ। ਪਸ਼ੂ ਧਨ ਸੰਬੰਧੀ ਹੀ ਇੱਥੇ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਆਜੋ ਅੱਗੇ ਜਾ ਕੇ ਆਪਾਂ ਇਹਦਾ ਮੇਲੇ ਦਾ ਰੁੱਖ ਦੇਖਦੇ ਹਾਂ ਕਿਵੇਂ ਦਾ ਹੈਗਾ ਆ। ਤੇ ਕਿਸਾਨ ਭਰਾਵੋ, ਇਸ ਵਾਰੀ ਇਕੱਠ ਬਹੁਤ ਜ਼ਿਆਦਾ ਆ ਮੇਲੇ ਤੇ। ਹਰ ਇੱਕ ਵਾਰੀ ਇਕੱਠ ਹੁੰਦਾ ਆ ਤੇ ਅੱਜ 14 ਸਤੰਬਰ ਨੂੰ ਇਕੱਠ ਬਹੁਤ ਜ਼ਿਆਦਾ ਆ। ਪਸ਼ੂ ਧਨ ਮੇਲੇ ਵੱਲ ਵੀ ਕਾਫੀ ਇਕੱਠ ਆ। ਵੈਸੇ ਇੱਥੇ ਬਹੁਤ ਘੱਟ ਕਿਸਾਨ ਪਹੁੰਚਦੇ ਨੇ ਪਸ਼ੂ ਧਨ ਮੇਲੇ ਤੇ, ਜ਼ਿਆਦਾਤਰ ਕਿਸਾਨ ਭਰਾ ਸੰਦ ਸੰਦੇੜਾ ਦੇਖ ਕੇ ਹੀ ਮੁੜ ਜਾਂਦੇ ਨੇ। ਤੇ ਪਸ਼ੂ ਧਨ ਮੇਲੇ ਤੇ ਵੀ ਕਿਸਾਨ ਭਰਾਵੋ ਜ਼ਰੂਰ ਆਇਆ ਕਰੋ। ਤੇ ਬਲੱਡ ਡੋਨੇਟ ਕੈਂਪ ਲੱਗਿਆ ਹੋਇਆ, ਬਹੁਤ ਸੋਹਣਾ ਉਪਰਾਲਾ ਹੈ ਬਲੱਡ ਡੋਨੇਟ ਕੈਂਪ ਦਾ। ਹਰ ਇੱਕ ਨੂੰ ਜਿਹੜਾ ਤੰਦਰੁਸਤ ਵਿਅਕਤੀ ਆ, ਉਹਨੂੰ ਆਪਣਾ ਬਲੱਡ ਜ਼ਰੂਰ ਦਾਨ ਕਰਨਾ ਚਾਹੀਦਾ। ਸਭ ਤੋਂ ਵੱਡਾ ਦਾਨ ਖੂਨ ਦਾਨ ਆ ਦੋਸਤੋ। ਮੈਂ ਆਪ ਵੀ ਖੁਦ ਕਈ ਵਾਰੀ ਕੀਤਾ ਆ ਤੇ 3 ਮਹੀਨਿਆਂ ਬਾਅਦ ਆਪਾਂ ਕਰਵਾ ਸਕਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ।
ਬਲੌਗ ਤੁਹਾਡੇ ਬਹੁਤ ਦੇਖਦੇ ਅਸੀਂ।
ਬਹੁਤ ਦੇਖਦੇ ਹਾਂ ਜੀ। ਠੀਕ ਹੈ, ਠੀਕ ਹੈ ਵੀਰ ਜੀ। ਇਹ ਵੀਰ ਆਪਾਂ ਨੂੰ YouTube ਤੇ ਫੋਲੋ ਕਰਦੇ ਨੇ। ਹਾਂ ਬੇਟਾ, ਤੁਹਾਡਾ?
ਜਸਨੂਰ ਸਿੰਘ।
ਜਸਨੂਰ ਸਿੰਘ, ਠੀਕ ਹੈ। ਟਵਾਣਾ ਜੀ, ਟਵਾਣੇ ਵਾਲੇ ਭਰਾਵਾਂ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ, ਧੰਨਵਾਦ ਜੀ ਬਹੁਤ ਬਹੁਤ। ਤੇ ਇੱਧਰ ਅਗਲਵਾਲ ਡੈਰੀ ਫਾਰਮ ਵੱਲੋਂ ਕੁਝ ਡੈਰੀ ਫਾਰਮ ਦੀਆਂ ਤਕਨੀਕਾਂ ਦੱਸੀਆਂ ਜਾ ਰਹੀਆਂ ਨੇ। ਤੇ ਇੱਥੇ ਅਲੱਗ-ਅਲੱਗ ਪਈਆਂ ਨੇ ਮਸ਼ੀਨਰੀਆਂ ਵਗੈਰਾ। ਤੇ ਜਿਹੜੀ ਆਹ ਵਾਲੀ ਚੀਜ਼ ਆ ਨਾ, ਇੱਥੇ ਜਿਹੜਾ ਪਨੀਰ ਤੋਂ ਆਪਾਂ ਦੁਬਾਰੇ ਦੁੱਧ ਫੇਰ ਕੱਢ ਸਕਦੇ ਹਾਂ। ਇੱਥੇ ਪਨੀਰ ਫਾੜ ਕੇ ਜਿਹੜਾ ਪਾਣੀ ਜਿਹਾ ਨਹੀਂ ਨਿਕਲਦਾ ਹੁੰਦਾ, ਉਹ ਇੱਕ ਵਾਰੀ ਇਹਦੇ ਵਿੱਚ ਪਾ ਦਿਓ, ਮੋਟਰ ਚੱਲਦੀ ਆ, ਇੱਕ ਵਾਰੀ ਫੇਰ ਉਹਦੇ ਵਿੱਚੋਂ ਦੁੱਧ ਵਗੈਰਾ ਫੇਰ ਨਿਕਲ ਆਉਂਦਾ। ਤੇ ਧਾਰ ਚੋਣ ਵਾਲੀਆਂ ਮਸ਼ੀਨਾਂ, ਇਹ ਤਾਂ ਤੁਹਾਨੂੰ ਪਤਾ ਹੀ ਆ, ਸਾਰੀਆਂ ਨਿਕਲਦੀਆਂ ਨੇ। ਫੈਟ ਲਾਉਣ ਵਾਲੀਆਂ ਮਸ਼ੀਨਾਂ ਪਈਆਂ ਨੇ ਇੱਧਰ, ਸਾਰੇ ਵੀਰ ਉਹਨਾਂ ਨੇ ਰੱਖੀਆਂ ਹੋਈਆਂ ਨੇ। ਤੇ ਆਜੋ ਅੱਗੇ ਮੇਲੇ ਵਿੱਚ ਦੇਖਦੇ ਹਾਂ ਕੀ ਕੁਝ ਦੇਖਣ ਨੂੰ ਮਿਲੂਗਾ ਆਪਾਂ ਨੂੰ। ਤੇ ਕਨੋਪੀਆਂ ਬਹੁਤ ਵਧੀਆ ਇਸ ਵਾਰ ਲੱਗੀਆਂ ਹੋਈਆਂ ਨੇ, ਪਿਛਲੇ ਸਾਲ ਵੀ ਹੈਗੀਆਂ ਸੀ ਵੈਸੇ। ਇਕੱਠ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ।
ਕਨੋਪੀਆਂ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਨਾ ਬਾਹਰਲੇ ਦੇਸ਼ਾਂ 'ਚ ਅਮਰੀਕਾ, ਕੈਨੇਡਾ ਵਾਲੇ ਹੁੰਦੇ ਨੇ, ਉਹੀ ਚੀਜ਼ਾਂ ਆ ਚੁੱਕੀਆਂ ਨੇ ਇੱਧਰ ਵੀ। ਬਸ ਥੋੜ੍ਹੀ ਜਿਹੀ ਗਰਦ ਗੱਟਾ ਜ਼ਿਆਦਾ ਉੱਡਦਾ, ਕਿਉਂਕਿ ਆਪਣੇ ਆਬਾਦੀ ਜ਼ਿਆਦਾ ਆ, ਤਾਂ ਕਰਕੇ ਜਨਸੰਖਿਆ ਤੇ ਭੀੜ ਭੜੱਕਾ ਹੋ ਜਾਂਦਾ ਥੋੜ੍ਹਾ ਜਿਹਾ ਜ਼ਿਆਦਾ। ਤੇ ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ ਮੇਲੇ ਦਾ ਦ੍ਰਿਸ਼, ਲక్ష్ਮੀ ਡੈਰੀ ਫਾਰਮ। ਸਭ ਤੋਂ ਪਹਿਲਾਂ ਇੱਥੇ ਹੀ ਚੱਲਦੇ ਹਾਂ ਤੇ ਨਵਦੀਪ ਸਿਮਰਨ ਹੋਣੀ ਜਾਣਕਾਰੀ ਲੈ ਰਹੇ ਨੇ ਲక్ష్ਮੀ ਵਾਲਿਆਂ ਦੇ। ਤੇ ਇੱਥੋਂ ਤੁਸੀਂ ਹਰ ਇੱਕ ਜਿਹੜਾ ਕਿ ਗਾਵਾਂ ਮੱਝਾਂ ਦੇ ਸੀਮਨ ਲੱਗਣਾ ਲక్ష్ਮੀ ਵਾਲਿਆਂ ਕੋਲੋਂ ਲੈ ਸਕਦੇ ਹੋ। ਤੇ ਲక్ష్ਮੀ ਡੈਰੀ ਫਾਰਮ, ਮੋਦੀ, ਦਾਰਾ, ਸਿਕੰਦਰ, ਰਾਜਾ, ਇਹ ਸਾਰੇ ਹੈਗੇ ਨੇ। ਤੇ ਮੋਦੀ ਦੇਖ ਸਕਦੇ ਹੋ, ਆਪਾਂ ਨੇ ਵੀ ਮੋਦੀ ਰੱਖਿਆ ਜੀ, ਆਪਣੇ ਕੋਲ ਇਹਦਾ ਹੀ ਕੱਟਾ ਸੀ ਨਾ?
ਹਾਂ, ਇਹਦਾ ਹੀ ਕੱਟਾ।
ਤੇ ਹੁਣ ਤਾਂ ਚਲੋ ਆਪਾਂ ਸੇਲ ਕਰਤਾ। ਲਓ ਜੀ ਦੋਸਤੋ, ਇੱਧਰ ਹੁਣ ਅਲੱਗ-ਅਲੱਗ ਕੰਪਨੀਆਂ ਵੱਲੋਂ ਸਟਾਲ ਹੈਗੀਆਂ ਨੇ, ਜਿੰਨੇ ਵੀ ਪਸ਼ੂ ਨਾਲ ਸੰਬੰਧਿਤ ਦਵਾਈਆਂ ਨੇ ਹਨਾ, ਜਿੰਨੀਆਂ ਵੀ ਆਉਂਦੀਆਂ ਨੇ ਐਨੀਮਲ ਹਸਬੈਂਡਰੀ ਦੀਆਂ ਦਵਾਈਆਂ, ਸਾਰੀਆਂ ਸਟਾਲ ਲੱਗੀਆਂ ਨੇ। CRS ਵਾਲੇ ਵੀ ਬੈਠੇ ਨੇ ਤੇ ਜਿਨ੍ਹਾਂ ਦੇ ਪਸ਼ੂ ਵਗੈਰਾ ਹੀਟ ਦੇ ਵਿੱਚ ਨਹੀਂ ਆਉਂਦੇ ਨਾ, ਉਹ CRS ਦਾ ਮਿਨੀ ਮਿਕਸਚਰ ਪਾ ਸਕਦੇ ਨੇ, ਚਿਲੇਟਡ ਦੇ ਵਿੱਚ ਆਉਂਦਾ ਹੈ ਇਹ। ਲਓ ਜੀ ਦੋਸਤੋ, ਇੱਕ ਆਹ ਬਹੁਤ ਵਧੀਆ ਚੀਜ਼ ਲੱਗੀ, ਬਾਲਟੀ ਆ, ਦੁੱਧ ਪਿਲਾਉਣਾ ਹਨਾ ਬੱਚਿਆਂ ਨੂੰ, ਹੀਫਰਾਂ ਨੂੰ ਦੁੱਧ ਪਿਲਾਉਣਾ ਤੁਸੀਂ ਨੇ, ਤੇ ਆਹ ਨਿੱਪਲ ਲੱਗੇ ਹੋਏ ਨੇ, ਕਿਵੇਂ ਮਰਜ਼ੀ ਬੱਚਿਆਂ ਵਾਂਗੂ ਇਹਨੂੰ ਪਿਲਾਈ ਚੱਲੋ। ਤੇ ਆਹ ਸ਼ੀਸ਼ੀਆਂ ਹੈਗੀਆਂ ਨੇ ਇਹਨਾਂ ਕੋਲੇ ਪਿਲਾਉਣ ਦੇ ਲਈ, ਕਿਵੇਂ ਮਰਜ਼ੀ ਪਿਲਾਈ ਚੱਲੋ। ਇਹ ਚੀਜ਼ਾਂ ਬਹੁਤ ਵਧੀਆ ਨੇ, ਨਵੀਆਂ ਨੇ। ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਆਹ ਥਣ ਧੋਣ ਵਾਲੇ ਕੱਪ 'ਚ ਦਵਾਈ ਥਣ ਨੂੰ ਲਾਉਣ ਵਾਲੀ ਹੈ ਨਾ।
ਦਵਾਈ ਹੈ ਜੀ, ਟਿੱਪ ਕੱਪ ਜੀ।
ਟਿੱਪ।
ਥਣਾਂ ਤੇ ਲਗਾਉਣ ਦੇ।
ਠੀਕ ਹੈ। ਤੇ ਦੋਸਤੋ, ਇੱਧਰ ਆਨੰਦ ਫੀਡ ਆ ਗਈ ਹਨਾ, ਆਨੰਦ ਫੀਡ, ਲక్ష్ਮੀ ਫਾਰਮ। ਤੇ ਇੱਧਰ ਜਿੰਨੇ ਵੀ ਫੀਡ ਵਾਲੇ ਨੇ, ਉਹਨਾਂ ਨੇ ਆਪਣੀ ਆਪਣੀਆਂ ਸਟਾਲਾਂ ਲਾਈਆਂ ਹੋਈਆਂ ਨੇ। ਹਰ ਇੱਕ ਦਾ ਆਪਣਾ ਆਪਣਾ ਟੇਸਟ ਆ, ਮੱਝਾਂ ਨੂੰ ਵਰਤ ਕੇ ਦੇਖੀ ਆ ਹਰੇਕ ਨੇ। ਤੇ ਅਨੰਤ ਫੀਡ ਵਾਲੇ ਵੀ ਵਧੀਆ ਨੇ। ਜੇ ਕੋਈ ਵੀਰ ਵਰਤ ਰਿਹਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਉਹਨੂੰ ਰਿਜ਼ਲਟ ਕਿਵੇਂ ਦੇ ਮਿਲ ਰਹੇ ਨੇ, ਕਿਉਂਕਿ ਆਪਾਂ ਜਿਹੜੀ ਜਿੰਨਾ ਵੀ ਤੁਹਾਨੂੰ YouTube ਤੇ ਦੱਸਦੇ ਆ, ਸਰਵੇ ਕਰਕੇ ਦੱਸਦੇ ਆ ਵੀ ਵੀਰ ਉਹਨਾਂ ਨੇ ਕਿਸੇ ਨੇ ਵਰਤੀ ਤਾਂ ਉਹਨਾਂ ਨੂੰ ਕੀ ਰਿਸਪੌਂਸ ਮਿਲਿਆ ਹਨਾ ਉਹ ਚੀਜ਼ ਦਾ। ਅਲੱਗ-ਅਲੱਗ ਫੀਡ ਹੈਗੀਆਂ ਨੇ ਇੱਥੇ। ABS ਵਾਲੇ ਵੀ ਪਹੁੰਚੇ ਹੋਏ ਨੇ ਭਾਈ, ਜਿਨ੍ਹਾਂ ਦੇ ਕਾਫੀ ਸੀਮਨ ਆਪਾਂ ਵਰਤਦੇ ਰਹਿਣੇ, ABS ਵਾਲੇ ਉਹ ਦੂਰ ਰਹੇ। ਤੇ ਬਾਕੀ ਵੇਰਕੇ ਵਾਲੇ ਵੀ ਹੈਗੇ ਨੇ ਫੀਡ ਵਾਲੇ, ਉਹ ਫਿਰ ਉਹਨਾਂ ਦੇ ਇਕੱਠ ਥੋੜ੍ਹਾ ਜਿਹਾ ਘੱਟ ਆ ਤੇ ਅਨੰਤ ਫੀਡ ਵਾਲਿਆਂ ਥੋੜ੍ਹਾ ਜ਼ਿਆਦਾ ਆ। ਬਾਕੀ ਹੋਰ ਫੀਡ ਫੈਕਟਰੀ ਵਾਲੇ ਵੀ ਕਾਫੀ ਫੀਡ ਵਾਲੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਨੇ। ਤੇ ਆਜੋ ਦੋਸਤੋ, ਇੱਧਰ ਪਸ਼ੂਆਂ ਦੀ ਭਲਾਈ ਸਿਹਤ ਕੰਨੀ ਚੱਲਦੇ ਆ। ਇੱਕ ਇੱਥੇ ਪੰਡਾਲ ਵੀ ਸਜਿਆ ਹੋਇਆ, ਪਸ਼ੂ ਪਾਲਣ ਮੇਲਾ ਪੰਡਾਲ। ਤੇ ਇਹ ਪੰਡਾਲ ਦੇ ਵਿੱਚ ਤੁਸੀਂ ਪਸ਼ੂਆਂ ਸੰਬੰਧੀ ਜਾਣਕਾਰੀ ਹਾਸਲ ਕਰ ਸਕਦੇ ਹੋ। ਇੱਥੇ ਪਸ਼ੂਆਂ ਨੂੰ ਆਉਣ ਵਾਲੀਆਂ ਬਿਮਾਰੀਆਂ, ਉਹਨਾਂ ਬਾਰੇ ਲੈਕਚਰ ਵਗੈਰਾ ਦਿੱਤਾ ਜਾਂਦਾ ਆ। ਤੇ ਇਸ ਤੋਂ ਇਲਾਵਾ ਤੁਸੀਂ ਇੱਧਰ ਸਿਹਤ, ਪਸ਼ੂਆਂ ਦੀ ਸਿਹਤ ਭਲਾ ਦੇ ਵਿੱਚ ਆਪਾਂ ਜਾ ਕੇ ਦੇਖਦੇ ਹਾਂ ਵੀ ਇੱਥੇ ਇਹਨਾਂ ਨੇ ਕੀ ਕੀ ਕਰਿਆ ਹੋਇਆ।
ਜਿਵੇਂ ਕਿ ਟੁੱਟੀ ਹੱਡੀ ਨੂੰ ਮੁੱਢਲੀ ਸਹਾਇਤਾ ਕਿਵੇਂ ਦੇ ਸਕਦੇ ਹਾਂ, ਇੱਦਾਂ ਪਲਸਤਰ ਲਾ ਸਕਦੇ ਹਾਂ, ਇੱਦਾਂ ਭੱਜੀਆਂ ਹੱਡੀਆਂ ਨੂੰ ਦੁਬਾਰੇ ਵੀ ਜੋੜਿਆ ਜਾ ਸਕਦਾ।
ਇੱਧਰ ਆ ਕੇ ਦੋਸਤੋ ਆਪਾਂ ਦੇਖਦੇ ਹਾਂ ਵੀ ਟੁੱਟੀ ਹੱਡੀ ਦੀ ਮੁੱਢਲੀ ਸਹਾਇਤਾ ਦਾ ਇਹਨਾਂ ਨੇ ਇੱਕ ਮਾਡਲ ਤਿਆਰ ਕਰਿਆ ਹੋਇਆ। ਜਿਵੇਂ ਵੀ ਆਪਣੇ ਪਸ਼ੂ ਅਕਸਰ ਫਰਸ਼ਾਂ ਉੱਪਰ ਡਿੱਗ ਕੇ ਸੱਟ ਖਾ ਲੈਂਦੇ ਨੇ, ਉਹਨਾਂ ਦੀਆਂ ਹੱਡੀਆਂ ਟੁੱਟ ਜਾਂਦੀਆਂ ਨੇ, ਅਤੇ ਆਪਾਂ ਇੱਕ ਦੇਸੀ ਪਲਾਸਟਰ ਉਹਨਾਂ ਨੂੰ ਘਰੇ ਕਿਵੇਂ ਲਗਾ ਸਕਦੇ ਹਾਂ।
ਕਈ ਵਾਰੀ ਪਸ਼ੂ ਕਈ ਵਾਰੀ ਕਿਤੇ ਡਿੱਗ ਜਾਂਦੇ ਨੇ, ਹੈ ਨਾ, ਅਤੇ ਉਹ ਹੋ ਜਾਂਦਾ ਆ।
ਇੱਕ ਨਾ ਇਹ ਵੀ ਇੱਕ ਡਾਕਟਰ ਹੀ ਲਗਾਵੇਗਾ। ਜਿੰਨੇ ਵੀ ਇਹ ਡਾਕਟਰ ਸਾਹਿਬ ਬੈਠੇ ਨੇ, ਸਟੂਡੈਂਟ ਨੇ, ਵੈਸੇ ਮੈਡੀਕਲ ਦੀ ਪੜ੍ਹਾਈ ਕਰ ਰਹੇ ਨੇ ਇੱਥੇ ਯੂਨੀਵਰਸਿਟੀ ਦੇ ਅੰਡਰ, ਅਤੇ ਇਹਨਾਂ ਨੇ ਆਪਣੇ ਮਾਡਲ ਤਿਆਰ ਕਰਕੇ ਇੱਥੇ ਪ੍ਰਦਰਸ਼ਨੀਆਂ ਲਗਾਈਆਂ ਹੋਈਆਂ ਨੇ ਅਤੇ ਕਾਫੀ ਭੀੜ ਹੈ ਇੱਥੇ ਦੇਖਣ ਨੂੰ, ਹੈ ਨਾ।
ਇੱਥੇ ਵੀ ਕਾਫੀ ਭੀੜ ਹੈਗੀ ਆ, ਦੇਖ ਸਕਦੇ ਹੋ।
ਕਿਸਾਨ ਆ ਕੇ ਸਮਝਦੇ ਨੇ ਵੀ ਕਿਵੇਂ ਕਿਵੇਂ ਕਰਕੇ ਆਪਾਂ ਕਿਹੜੀ ਸਹਾਇਤਾ ਇੱਥੋਂ ਲੈ ਸਕਦੇ ਹਾਂ।
ਲਓ ਜੀ, ਇੱਧਰ ਸਾਰੇ ਮਾਡਲ ਵਗੈਰਾ ਲਗਾਏ ਹੋਏ ਨੇ ਤੇ ਪਸ਼ੂ ਹਸਪੀਟਲ ਵਿੱਚ ਕੀ ਕੀ ਹੁੰਦਾ ਆ, ਮਾਡਲਾਂ ਦੇ ਰਾਹੀਂ ਸਮਝਾਇਆ ਜਾਂਦਾ ਆ।
ਜਿਵੇਂ ਕਿ ਯੂਨੀਵਰਸਿਟੀ ਦੇ ਅੰਡਰ ਇੱਕ ਹੋਸਪਿਟਲ ਬਣਿਆ ਹੋਇਆ ਅਤੇ ਹੋਸਪਿਟਲ ਦੇ ਵਿੱਚ ਕੀ ਕੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਐਵੇਂ ਇਹਨਾਂ ਨੇ ਸਾਰਾ ਇੱਕ ਮਾਡਲ ਬਣਾ ਕੇ ਤਿਆਰ ਕੀਤਾ ਹੋਇਆ ਅਤੇ ਪ੍ਰਦਰਸ਼ਨੀ ਲਾਈ ਹੋਈ ਵੀ ਪਸ਼ੂਆਂ ਦੀ ਸਾਂਭ ਸੰਭਾਲ ਆਪਾਂ ਕਿਵੇਂ ਕਰ ਸਕਦੇ ਹਾਂ।
ਤੇ ਇਹ ਸਾਰੇ ਜਿੰਨੇ ਵੀ ਮਾਡਲ ਵਗੈਰਾ ਲੱਗੇ ਨੇ, ਯੂਨੀਵਰਸਿਟੀ ਵਿੱਚ ਪੜ੍ਹਦੇ ਸਟੂਡੈਂਟ ਜਿਹੜੀ ਪੜ੍ਹਾਈ ਕਰਦੇ ਨੇ, ਉਹਨਾਂ ਵੱਲੋਂ ਆਪਣਾ ਕੀਤਾ ਜਾਂਦਾ।
ਅਤੇ ਇੱਧਰ ਇੱਕ ਮੱਝ ਦਾ ਪੇਟ ਕੱਟ ਕੇ ਦੇਖ ਲਓ ਪੇਸ਼ ਕੀਤਾ ਪਿਆ, ਮਤਲਬ ਕਿ ਬਣਾਇਆ ਹੋਇਆ ਮੱਝ ਦਾ ਪੇਟ ਇਹ, ਵੀ ਜੇ ਮੱਝ ਦੇ ਪੇਟ ਦੇ ਵਿੱਚ ਕਿੱਲ ਚਲਿਆ ਜਾਵੇ ਤਾਂ ਆਪਾਂ ਉਹਨੂੰ ਕਿਵੇਂ ਕਿਵੇਂ ਦੇਖ ਸਕਦੇ ਹਾਂ।
ਜਿਵੇਂ ਕਿ ਆ ਪਸ਼ੂ ਇੱਥੋਂ ਇੱਕ ਚੀਰ ਫਾੜ ਕਰਕੇ ਦਿਖਾਇਆ ਗਿਆ ਮੱਝ ਦਾ ਦਿਲ ਵਿੱਚ, ਹਨਾ, ਮੱਝ ਦੇ ਦਿਲ ਵਿੱਚ ਕਿੱਲ ਖੁੱਭਣਾ, ਤੇ ਆਹ ਦਿਲ ਹੋ ਗਿਆ।
ਜਿਵੇਂ ਕਿ ਆਹ ਦਿਲ ਦੇਖੋ, ਅਤੇ ਇੱਧਰ ਫੂਡ ਪੈਪ ਆ, ਫੂਡ ਪੈਪ ਦੇ ਵਿੱਚ ਦੀ ਕਿੱਲ ਜਾ ਰਿਹਾ, ਹੈ ਨਾ।
ਤੇ ਇਦਾਂ ਦੀ ਫੂਡ ਪਾਈਪ ਹੁੰਦੀ ਆ, ਪਹਿਲਾ ਪੇਟ ਹੁੰਦਾ, ਠੀਕ ਹੈ ਜੀ, ਆਹ ਦੂਜਾ ਪੇਟ ਹੁੰਦਾ, ਦੋ ਪੇਟ ਹੁੰਦੇ ਨੇ,
ਕਿੱਲ ਜਾਣ ਤੋਂ ਬਾਅਦ ਮੱਝ ਦੇ ਅਤੇ ਕਿਵੇਂ ਕਿਵੇਂ ਅੱਗੇ ਪੇਟ ਦੇ ਵਿੱਚ, ਦੂਸਰੇ ਪੇਟ ਵਿੱਚ, ਫਿਰ ਨੀਚੇ ਤੀਜੇ ਪੇਟ ਵਿੱਚ, ਇੱਦਾਂ ਵੀ ਕਿੱਲ ਆ ਜਿਹੜਾ ਉਹ ਹੇਠਾਂ ਜਾ ਕੇ ਡਿੱਗ ਜਾਂਦਾ।
ਚੌਥਾ ਪੇਟ। ਤੇ ਇਦਾਂ ਕਿੱਲ ਆਉਂਦਾ ਤੇ ਇੱਥੇ ਆ ਕੇ, ਇੱਥੇ ਆ ਟਿਊਬ ਹੁੰਦੀ ਆ, ਇੱਥੇ ਆ ਕੇ ਡਿੱਗ ਜਾਂਦਾ ਹੈ।
ਮੱਝ ਨੂੰ ਕਈ ਵਾਰੀ ਕੋਈ ਨੁਕਸਾਨ ਨਹੀਂ ਹੁੰਦਾ ਅਤੇ ਮੱਝ ਠੀਕ ਠਾਕ ਰਹਿ ਜਾਂਦੀ ਆ। ਅਤੇ ਬਾਕੀ ਇਹ ਇੱਕ ਪ੍ਰਦਰਸ਼ਨੀਆਂ ਹੁੰਦੀਆਂ ਨੇ ਤਾਂ ਜੋ ਲੋਕ ਜਾਗਰੂਕ ਹੋਣ ਵੀ ਪਸ਼ੂਆਂ ਦੇ ਅੰਦਰ ਅੰਦਰ ਕਿਵੇਂ ਤੋਂ ਲੈ ਕੇ ਕਿਵੇਂ ਕਿਵੇਂ ਸਿਸਟਮ ਇਹ ਚੱਲਦੇ ਰਹਿੰਦੇ ਨੇ ਮੈਡੀਕਲ ਲਾਈਨ ਦੇ। ਅਤੇ ਜਿੰਨਾ ਵੀ ਹੋਸਪਿਟਲ ਦੇ ਅੰਦਰ ਹੈਗਾ ਆ, ਹੈ ਨਾ, ਸਾਂਭ ਸੰਭਾਲ ਦਾ, ਐਕਸਰੇ ਵਗੈਰਾ ਕਰੇ ਜਾਂਦੇ ਨੇ, ਇੱਥੇ ਸਾਰੇ ਮਾਡਲ ਤਿਆਰ ਕਰੇ ਹੋਏ ਨੇ।
ਤੇ ਆਹ ਇੱਥੇ ਐਕਸਰੇ ਮਸ਼ੀਨਾਂ ਵਗੈਰਾ ਜਿਵੇਂ ਵੀ ਹੈਗੀਆਂ ਨੇ, ਪਸ਼ੂਆਂ ਨੂੰ ਮੁੱਢਲੀ ਸਹਾਇਤਾ ਵਗੈਰਾ ਦਿੱਤੀ ਜਾਂਦੀ ਆ ਨਾ,
ਜੇਕਰ ਤੁਹਾਡਾ ਕੋਈ ਪਸ਼ੂ ਪਿੰਡ ਦੇ ਵਿੱਚ ਸੀਰੀਅਸ ਬਿਮਾਰ ਹੈਗਾ, ਤੁਸੀਂ ਉਹਨੂੰ ਗੱਡੀ ਕਰਕੇ ਯੂਨੀਵਰਸਿਟੀ ਪਹੁੰਚਦਾ ਕਰ ਦਿਓ।
ਤੇ ਸਾਰਾ ਮਾਡਲਾਂ ਦੇ ਰਾਹੀਂ ਸਮਝਾਇਆ ਜਾਂਦਾ। ਤੇ ਦੋਸਤੋ, ਆਹ ਪਸ਼ੂਆਂ ਦੇ ਸ਼ੈੱਡ ਦਾ ਮਾਡਲ ਬਣਾਇਆ ਗਿਆ ਤੇ ਤੁਸੀਂ ਦੇਖ ਸਕਦੇ ਹੋ ਵੀ ਇਦਾਂ ਹਵਾਦਾਰ ਹੋਣਾ ਚਾਹੀਦਾ ਜਿਹੜਾ ਪਸ਼ੂਆਂ ਦੇ ਸ਼ੈੱਡ ਦਾ ਮਾਡਲ ਆ, ਹਮੇਸ਼ਾ ਇਦਾਂ ਦਾ ਹਵਾਦਾਰ। ਉੱਪਰ ਸੋਲਰ ਵੀ ਲਾ ਸਕਦੇ ਆ, ਚਾਦਰਾਂ ਪਾ ਸਕਦੇ ਆ, ਠੀਕ ਆ। ਤੇ ਇਦਾਂ ਪੱਖੇ ਵਗੈਰਾ, ਪਸ਼ੂ ਖੜੇ ਨੇ, ਆ ਦੇਖ ਸਕਦੇ ਹੋ। ਇਦਾਂ ਦੇ ਮਾਡਲ ਬਣਾ ਕੇ ਆਪਾਂ ਨੂੰ ਮੇਲੇ ਵਿੱਚ ਸਮਝਾਇਆ ਜਾਂਦਾ ਵੀ ਸ਼ੈੱਡ ਵਗੈਰਾ ਇਦਾਂ ਦੇ ਹੋਣੇ ਚਾਹੀਦੇ ਨੇ, ਤੇ ਆਹ ਸਾਰਾ ਕੁਝ ਦੱਸਿਆ ਗਿਆ। ਤੇ ਪਸ਼ੂ ਸਾਫ ਦੁੱਧ ਉਤਪਾਦਨ, ਹਨਾ, ਗਲਤ ਉਤਪਾਦਨ। ਆਪਣੇ ਕੀ ਹੁੰਦਾ, ਪਸ਼ੂਆਂ ਦੇ ਵਿਹੜੇ ਦੇ ਵਿੱਚ ਵਿੱਚੇ ਗੋਹਾ ਹੁੰਦਾ, ਵਿੱਚੇ ਧਾਰਾਂ ਨਿਕਲਦੀਆਂ ਨੇ, ਵਿੱਚੇ ਦੁੱਧ ਹੁੰਦਾ, ਹਨਾ, ਆਹ ਹੁੰਦਾ ਆ। ਤੇ ਆਹ ਹੁੰਦਾ ਸਹੀ, ਜਿੱਥੇ ਦੇਖੋ ਵੀ ਦੁਧਾਰੂ ਪਸ਼ੂਆਂ ਨੂੰ ਇੱਕ ਪਾਸੇ ਰੱਖਿਆ ਜਾਂਦਾ ਆ, ਗੋਹਾ ਬਿਲਕੁਲ ਇੱਕ ਪਾਸੇ, ਦੁੱਧ ਦੀਆਂ ਕੇਨੀਆਂ ਇੱਕ ਪਾਸੇ ਰੱਖੀਆਂ ਜਾਂਦੀਆਂ ਨੇ। ਤਾਂ ਕਰਕੇ ਇਹਨੂੰ ਇੱਕ ਸਹੀ ਵਿਧੀ ਕਿਹਾ ਗਿਆ, ਇਹਨੂੰ ਗਲਤ ਕਿਹਾ ਗਿਆ। ਸਾਫ ਸੁਥਰਾ ਦੁੱਧ ਪੈਦਾ ਕਰਨਾ ਆਪਣਾ ਕਰਤੱਵ ਆ। ਕਿ ਜਾਣੇ ਬਹੁਤੇ ਕਹਿੰਦੇ ਨੇ, ਲੈ ਤੈਨੂੰ ਬੜਾ ਪਤਾ, ਇੱਕ ਨੇ ਹੁੰਦਾ, ਪਸ਼ੂ ਵਾਲੇ ਵਿਹੜੇ ਤਾਂ ਇਹੀ ਕੁਛ ਹੁੰਦਾ, ਗੰਦ ਸਵਾਏ ਹੁੰਦਾ ਵਿੱਚ, ਆਪਣੇ ਤਾਂ ਇਹੀ ਗੱਲ ਕਹੀ ਜਾਂਦੇ ਨੇ। ਪਰ ਸਾਫ ਦੁੱਧ ਪੈਦਾ ਕਰਨਾ ਆਪਣਾ ਕਰਤੱਵ ਆ। ਦੁਨੀਆ ਨੂੰ ਆਪਾਂ ਦੁੱਧ ਪਿਲਾ ਰਹੇ ਹਾਂ ਤੇ ਸਾਫ ਸੁਥਰਾ ਦੁੱਧ ਹੀ ਆਪਾਂ ਨੂੰ ਪੈਦਾ ਕਰਨਾ ਚਾਹੀਦਾ ਹੈ। ਲਓ ਜੀ, ਇੱਧਰ ਲਿਖਿਆ ਹੋਇਆ ਮੱਛੀ ਖਾਓ ਸਿਹਤ ਬਣਾਓ, ਹਨਾ, ਮੱਛੀ ਤੋਂ ਉਤਪਾਦਨ ਬਣਾਓ, ਵਾਧੂ ਮੁਨਾਫਾ ਕਮਾਓ। ਮੱਛੀ ਦਾ ਉਤਪਾਦਨ ਬਾਰੇ ਦੱਸਿਆ ਹੋਇਆ। ਚਲੋ ਖੈਰ, ਆਪਣੇ ਕੰਮ ਦੀ ਚੀਜ਼ ਨਹੀਂ, ਕੰਮ ਦੀ ਕਹਿ ਵੀ ਸਕਦੇ ਹਾਂ, ਚਲੋ ਆਪਾਂ ਤਾਂ ਵੈਜੀਟੇਰੀਅਨ ਆ, ਪਰ ਇਹਨਾਂ ਨੇ ਇੱਕ ਇਹ ਧੰਦਾ ਬਣਾਇਆ ਹੋਇਆ। ਧੰਦੇ ਦੇ ਵਿੱਚ ਪੋਲਟਰੀ ਫਾਰਮ ਵੀ ਹੁੰਦਾ ਆ, ਹੋਰ ਵੱਖੋ ਵੱਖਰੇ ਵੀ ਹੁੰਦੇ ਨੇ, ਤੇ ਪਰ ਮੱਛੀਆਂ ਲਈ ਇਹ ਕਿਵੇਂ ਬਣਾਇਆ ਜਾਂਦਾ ਆ। ਇਹ ਮੱਛੀਆਂ ਦਾ ਤਲਾਬ ਐਵੇਂ ਬਣ ਸਕਦਾ ਆ ਤੇ ਉੱਪਰ ਧਾਗੇ ਲਾਏ ਜਾਂਦੇ ਨੇ, ਮੱਛੀ ਖੋਰ ਪੰਛੀਆਂ ਤੋਂ ਬਚਾਅ ਲਈ ਧਾਗਾ, ਕਿਉਂਕਿ ਜਿਹੜੇ ਉੱਪਰਲੇ ਪੰਛੀ ਹੁੰਦੇ ਨੇ ਉਹ ਆਉਂਦੇ ਨੇ, ਮੱਛੀਆਂ ਨੂੰ ਚੁੰਡੀ ਨਾਲ ਭਰ ਕੇ ਲੈ ਜਾਂਦੇ ਹੁੰਦੇ ਨੇ ਕਈ ਵਾਰੀ। ਤੇ ਉੱਧਰ ਬੱਤਕਾਂ ਵਗੈਰਾ ਵੀ ਬਣਾਏ ਹੋਏ ਨੇ। ਇੱਕ ਅਜੋਲਾ ਖਾਦ ਆ, ਗਿੱਲੀ ਖਾਦ ਹੁੰਦੀ ਆ, ਤੇ ਉਹ ਪਸ਼ੂਆਂ ਨੂੰ ਵੀ ਪਾਈ ਜਾਂਦੀ ਆ ਅਜੋਲਾ ਖਾਦ। ਸਤਿ ਸ਼੍ਰੀ ਅਕਾਲ ਜੀ। ਜਿਹੜੀ ਅਜੋਲਾ ਖਾਦ ਆ ਜੀ, ਇਹ ਖੁਰਾਕ ਦਿੱਤੀ ਜਾਂਦੀ ਹੈ।
ਖੁਰਾਕ ਹੈ, ਖੁਰਾਕ।
ਪਸ਼ੂਆਂ ਨੂੰ, ਮੱਝਾਂ ਨੂੰ, ਗਾਵਾਂ ਨੂੰ, ਸਾਰਿਆਂ ਨੂੰ ਖਵਾ ਸਕਦੇ ਹਾਂ।
ਅੱਛਾ, ਪਸ਼ੂਆਂ ਨੂੰ, ਮੱਝਾਂ ਨੂੰ, ਗਾਵਾਂ ਨੂੰ ਕਿਵੇਂ ਮਰਜ਼ੀ ਖਵਾ ਸਕਦੇ ਆ। ਇਹ ਕਿਵੇਂ ਤਿਆਰ ਕੀਤੀ ਜਾਂਦੀ ਹੈ ਜੀ?
ਆ ਇੱਥੇ ਫੋਟੋ ਖਿੱਚ ਲਓ ਜੀ।
ਅੱਛਾ ਜੀ, ਇਹਦਾ ਤਿਆਰ ਕਰਨ ਦੀ ਵਿਧੀ ਸਾਰੀ ਦੱਸੀ ਹੋਈ ਆ।
ਇਹ ਸਾਰਾ ਦੱਸਿਆ ਹੋਇਆ ਆ। ਸਕੈਨਰ ਖੋਲ, ਯੂਨੀਵਰਸਿਟੀ ਦੀ ਵੈਬਸਾਈਟ ਤੇ, ਉੱਥੇ YouTube channel ਤੇ ਜਾਓਗੇ, ਉੱਥੇ ਵੀਡੀਓ ਤੇ ਪਈ ਹੈ।
ਠੀਕ ਹੈ। ਤੇ ਜਿਹੜੀ ਆਹ ਵਾਲੀ ਚੀਜ਼ ਹੈ, ਇਹ ਝੋਨੇ ਦੇ ਵਿੱਚ ਆਪਣੇ ਆਪ ਹੋ ਗਈ ਮੇਰੇ?
ਹੋ ਜਾਂਦੀ ਹੈ।
ਹੋ ਜਾਂਦੀ ਹੈ।
ਹੋ ਜਾਂਦੀ ਹੈ।
ਮੈਨੂੰ ਲੱਗਿਆ ਕਿਤੇ ਗਲਤ ਜੜੀ ਬੂਟੀ ਆ।
ਨੁਕਸਾਨ ਕੋਈ ਨਹੀਂ।
ਕੋਈ ਨੁਕਸਾਨ ਨਹੀਂ ਹੈਗਾ।
ਪਾਣੀ ਸੁਕਾ ਸੁੱਕ ਜਾਂਦੀ।
ਹਾਂ, ਉਹ ਤਾਂ ਸੁੱਕ ਵੀ ਗਈ, ਮਤਲਬ ਇਹ ਪਸ਼ੂਆਂ ਨੂੰ ਖਵਾਈ ਜਾਂਦੀ ਹੈ।
ਖਵਾਈ ਜਾਂਦੀ ਹੈ।
ਠੀਕ ਹੈ। ਇਹਦੇ ਵਿੱਚੋਂ ਕੀ ਤੱਤ ਮਿਲਦੇ ਆ ਜੀ?
15 ਤੋਂ 30% ਚ ਪ੍ਰੋਟੀਨ ਆ।
ਠੀਕ ਹੈ।
ਕਿਉਂਕਿ ਉਹ ਆਮ ਆਪਾਂ ਵੀਰੇ ਘਰੇ ਪਸ਼ੂ ਨੂੰ ਬਰਸੀਮ ਦਿੰਨੇ ਆ ਜਾਂ ਫੀਡ ਦਿੰਨੇ ਆ, ਦੋ ਵਿਕਲਪ ਆ ਆਪਣੇ ਕੋਲੇ।
ਹਾਂਜੀ।
ਜੇ ਤੱਕ ਫੀਡ ਦਿੰਨੇ ਆ ਤਾਂ ਸੰਪੂਰਨ ਫੀਡ ਬਣੀ ਹੋਈ ਆਪਦੀ ਬਣਾਈ ਹੋਵੇ, ਪ੍ਰਾਈਵੇਟ ਵੀ ਨਾ ਲਓ, ਮੈਂ ਤਾਂ ਕਹਿੰਦਾ।
ਠੀਕ ਹੈ ਜੀ।
ਆਪਦੀ ਬਣਾਈ ਹੋਈ, ਯੂਨੀਵਰਸਿਟੀ ਨੇ ਜਿਵੇਂ ਫਾਰਮੂਲਾ।
ਫੀਡ ਆਪਾਂ ਆਪਣੀ ਤਿਆਰ ਕਰਵਾਈ ਹੈ ਯੂਨੀਵਰਸਿਟੀ ਦਾ?
ਆਪਦੀ
ਹਾਂਜੀ, ਆਪਦੀ ਤਿਆਰ ਕਰਵਾ ਰਹੇ।
ਕਰਵਾ ਲਓ ਜਾਂ ਕਰ ਲਓ, ਹਨਾ?
ਕਰ ਰਹੇ ਹਾਂ ਜੀ।
ਉਹਦਾ ਸਸਤੀ ਪੈਂਦੀ ਹੈ।
ਦੋਸਤੋ, ਇੱਧਰ ਆ ਜਾਂਦੇ ਨੇ ਯੂਨੀਵਰਸਿਟੀ ਦੇ ਵਿਹੜੇ ਵਿੱਚ ਖੜ੍ਹੇ ਪਸ਼ੂ, ਜਿਵੇਂ ਕਿ ਜਰਸੀ ਗਾਂ ਖੜ੍ਹੀ ਆ, HF ਗਾਂ ਖੜ੍ਹੀ ਆ, ਤੇ ਉੱਧਰ ਮੋਹਰਾ ਨਸਲ ਦੀਆਂ ਮੱਝਾਂ ਵੀ ਖੜ੍ਹੀਆਂ ਨੇ, ਕੱਟੀਆਂ ਵੱਛੀਆਂ ਵੀ ਖੜ੍ਹੀਆਂ ਨੇ। ਤੇ ਇਹਨੂੰ ਦੇਖ ਲਓ ਵੀ ਇਹਨਾਂ ਨੂੰ ਭਾਈ ਸਾਈਲੇਜ ਪਾਇਆ ਗਿਆ। ਹੁਣ ਜਿਹੜੇ ਯੂਨੀਵਰਸਿਟੀ ਦੇ ਵਿੱਚ ਜਾ ਕੇ ਵੀ ਕਿੰਤੂ ਪਰੰਤੂ ਕਰਨਗੇ, ਉਹ ਵੱਖਰੀ ਗੱਲ ਆ। ਤੇ ਜਿਹੜੇ ਬੁੱਧੀਜੀਵੀ ਬੈਠੇ ਹੁੰਦੇ ਨੇ ਘਰਾਂ ਦੇ ਵਿੱਚ, ਉਹ ਕਹਿੰਦੇ ਹੁੰਦੇ ਨੇ ਜੀ ਸਾਈਲੇਜ ਮਾੜਾ ਆ, ਬਾਸਾ ਖਾਣਾ ਇੱਦਾਂ। ਤੇ ਯੂਨੀਵਰਸਿਟੀ ਵੀ ਭਾਈ ਸਾਈਲੇਜ ਪਾਉਂਦੀ ਆ। ਸਾਈਲੇਜ ਚੰਗੀ ਚੀਜ਼ ਆ, ਕੋਈ ਮਾੜੀ ਚੀਜ਼ ਨਹੀਂ ਹੈਗੀ। ਜਿਹਨੇ ਪਾ ਲਿਆ ਉਹੀ ਇਹਦੇ ਗੁਣ ਜਾਣਦਾ, ਜਿਹਨੇ ਨਹੀਂ ਪਾਇਆ ਉਹਨੂੰ ਨਹੀਂ ਪਤਾ ਹੈਗਾ। ਤੇ ਇਹਨਾਂ ਦੇ ਨਾ ਪਸ਼ੂਆਂ ਦੇ ਗਲਾਂ ਦੇ ਵਿੱਚ ਦੇਖੋ ਚਿੱਪਾਂ ਲੱਗੀਆਂ ਹੋਈਆਂ ਨੇ। ਇਹ ਚਿੱਪ ਮੈਨੂੰ ਲੱਗਦਾ 5-7 ਕੁ ਹਜ਼ਾਰ ਦੀ ਆ, ਮੈਨੂੰ ਪੱਕਾ ਨਹੀਂ ਪਤਾ ਹੈਗਾ। ਤੇ ਕੰਪਿਊਟਰਾਈਜ਼ ਸਿਸਟਮ ਆ ਸਾਰਾ, ਜਿੰਨਾ ਵੀ ਪਸ਼ੂ ਨੂੰ ਕੋਈ ਬੁਖਾਰ ਚੜ੍ਹਦਾ ਆ ਜਾਂ ਉਹ ਹੀਟ 'ਤੇ ਆਉਂਦੇ ਆ, ਕੋਈ ਵੀ ਸਿਸਟਮ ਹੈਗਾ ਪਸ਼ੂ ਦਾ, ਸਾਰਾ ਕੰਪਿਊਟਰ 'ਤੇ ਹੋ ਰਿਹਾ। ਜਿਹੜੇ ਵੀ ਹੁਣ 100 ਪਲੱਸ ਪਸ਼ੂ ਰੱਖਦਾ, ਉਹ ਚਿੱਪਾਂ ਦੇ ਰਾਹੀਂ ਕੰਮ ਸਟਾਰਟ ਹੋਣ ਜਾ ਰਿਹਾ। ਇਟਲੀ ਵਗੈਰਾ ਦੇ ਵਿੱਚ ਪਹਿਲਾਂ ਤੋਂ ਹੁੰਦਾ ਸੀ ਤੇ ਆਪਣੇ ਵੀ ਹੁਣ ਪੰਜਾਬ ਦੇ ਵਿੱਚ ਇਹ ਸ਼ੁਰੂ ਹੋ ਚੁੱਕਿਆ। ਤੇ ਵਧੀਆ ਤਕਨੀਕ ਬਹੁਤ ਵਧੀਆ ਆ ਚੁੱਕੀ ਆ, ਆਪਾਂ ਕੋਈ ਪਿੱਛੇ ਨਹੀਂ ਰਹਿ ਗਏ ਹੁਣ ਤਕਨੀਕਾਂ ਦੇ ਮਾਮਲੇ ਦੇ ਵਿੱਚ। ਬਸ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਨੇ, ਜਿਵੇਂ ਜਿਵੇਂ ਕਿਸੇ ਦਾ ਹੱਥ ਪਈ ਜਾਂਦਾ ਤਾਂ ਤਕਨੀਕਾਂ ਉਹਨੂੰ ਸਸਤੀਆਂ ਵੀ ਲੱਗਣਗੀਆਂ ਜੀ।
ਇੱਧਰ ਦਿਖਾਇਆ ਗਿਆ ਵੀ ਜਿਹੜਾ ਪਲਾਂਟ ਆ ਦੁੱਧ ਦਾ ਕਿਵੇਂ ਦਾ ਹੋਣਾ ਚਾਹੀਦਾ। ਜੇਕਰ ਛੋਟੇ ਪੱਧਰ ਤੇ ਮਿਲਕ ਪਲਾਂਟ ਲੱਗ ਜਾਵੇ ਤਾਂ ਆਪਾਂ ਦੁੱਧ ਤੋਂ ਕਿਵੇਂ ਜ਼ਿਆਦਾ ਨਫਾ ਕਮਾ ਸਕਦੇ ਹਾਂ। ਜਿਵੇਂ ਕਿ ਹੁਣ ਤੁਸੀਂ ਇੱਥੇ ਆ ਪਲਾਂਟ ਬਣਿਆ ਹੋਇਆ ਸ਼ੈੱਡ ਵਗੈਰਾ, ਇਹਦੇ ਵਿੱਚ ਪੱਖੇ ਲੱਗੇ ਹੋਏ ਨੇ, ਮੱਝਾਂ ਤੇ ਗਾਵਾਂ ਦੋਨੋਂ ਖੜੀਆਂ ਨੇ। TMR ਵੀ ਖੜਾਇਆ ਗਿਆ ਇਹਨਾਂ ਨੇ ਮਾਡਲ ਦੇ ਵਿੱਚ, ਇੱਕ ਰੀਪ੍ਰਜੈਂਟ ਕਰ ਰਿਹਾ ਵੀ ਮਾਡਲ ਆਪਣਾ ਡੇਅਰੀ ਫਾਰਮਿੰਗ ਦੇ ਵਿੱਚ ਕੀ ਕੀ ਹੋਣਾ ਚਾਹੀਦਾ ਆ। ਤੇ ਵੀਰ ਜੀ, ਤੁਸੀਂ TMR ਵੀ ਖੜਾਇਆ ਤੇ ਤੁਸੀਂ ਛੋਟਾ ਛੋਟਾ ਪੱਧਰ ਦਾ ਕਰਕੇ ਤੁਸੀਂ ਆਊਟਪੁੱਟ ਕੱਢੀ ਆ ਵੀ ਕੱਚੇ ਦੁੱਧ ਦੀ ਵਿਕਰੀ ਬਿਨਾਂ ਵੈਲਿਊ ਐਡੀਸ਼ਨ ਤੋਂ।
ਹਾਂਜੀ ਹਾਂਜੀ।
ਹਾਂ, ਤੇ ਅੱਗੇ
ਇਹਦੇ ਵਿੱਚ ਇਦਾਂ ਵੀ ਮਤਲਬ ਜਿਹੜਾ ਫਾਰਮਰ ਕੱਚੇ ਦੁੱਧ ਨੂੰ ਸਿੱਧਾ ਸਪਲਾਈ ਕਰ ਰਿਹਾ ਜੀ, ਮਤਲਬ ਸਿੱਧਾ ਵੇਚ ਰਿਹਾ, ਤਾਂ ਉਹਨੂੰ 8700, ਜੇ ਉਹ 200 ਲੀਟਰ ਮੰਨ ਕੇ ਚਲੋ ਪ੍ਰੋਡਿਊਸ ਕਰ ਰਿਹਾ, ਤਾਂ ਉਹਨੂੰ 8767 ਰੁਪਏ ਦੇ ਵਿਕ ਰਿਹਾ।
ਠੀਕ ਹੈ, ਠੀਕ ਹੈ,
ਜੇ ਉਹ ਗਾਂ ਦਾ ਦੁੱਧ ਵੇਚਦਾ ਤਾਂ 36 ਕੁ ਰੁਪਏ ਜਾਂਦਾ, ਤੇ ਜੇ ਬਫਲੋ ਦਾ ਵੇਚਦਾ, ਮੰਨ ਲਾ ਮੱਝ ਦੇ ਵੇਚਦਾ, 57 ਕੁ ਰੁਪਏ ਇਹ ਔਨ ਐਵਰੇਜ ਜਾਂਦਾ ਜੀ।
ਠੀਕ ਹੈ, 37 ਕੁ ਰੁਪਏ ਜਾਂਦਾ ਆ, ਔਨ ਐਵਰੇਜ ਜਾਂਦਾ ਆ।
ਠੀਕ ਹੈ, ਜੇ ਮੰਨ ਕੇ ਚਲੋ ਉਸੇ ਨੂੰ ਮੰਨ ਲਓ 200 ਲੀਟਰ ਨੂੰ ਆਪਾਂ ਪ੍ਰੋਸੈਸ ਕਰ ਲਈਏ ਜੀ, ਮਤਲਬ ਪੈਕ ਦੇ ਵਿੱਚ ਪੈਕਟ ਬਣਾ ਲਈਏ ਉਹਨਾਂ, ਪੈਕ ਕਰਕੇ ਵੇਚਦੇ ਆ, ਤਾਂ ਉਹੀ ਆਪਾਂ ਨੂੰ 10,696 ਰੁਪਈਆ ਦਾ ਵੇਚਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਵੀ ਮਿਲਕ ਪਾਰਲਰ 'ਚ ਜਦੋਂ ਚਲਿਆ ਜਾਊਗਾ।
ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ, ਇਹ ਆਪਣਾ ਉਹੀ ਫਾਰਮ ਆ ਗਿਆ।
ਠੀਕ ਹੈ,
ਇਸੇ ਫਾਰਮ ਨੂੰ ਜੇ ਆਪਾਂ ਦੇਖਿਆ ਜਾਵੇ ਜੀ, ਤਾਂ ਇਹ ਬੰਦਾ ਜਿਹੜਾ ਕਰ ਰਿਹਾ, ਇਹ ਫਾਰਮਰ ਕਰੂਗਾ, ਉਹਨੇ ਕੀ ਕਰਨਾ ਜੀ, ਉਹਨੇ ਫਾਰਮ ਤੋਂ ਦੁੱਧ ਲਿਆਂਦਾ ਉਹਦਾ, ਉਹਨੇ ਪ੍ਰੋਪਰ ਇਹਦੇ ਵਿੱਚ ਲੈ ਕੇ ਆਊ ਪਲਾਂਟ ਦੇ ਵਿੱਚ ਜੀ।
ਪਲਾਂਟ 'ਚ। ਠੀਕ ਹੈ,
ਪਲਾਂਟ ਦੇ ਵਿੱਚ ਉਹਦਾ ਜਿਹੜਾ ਵੀ ਉਹਨੇ ਪ੍ਰੋਡਕਟ ਬਣਾਉਣਾ ਜੀ, ਠੀਕ ਹੈ ਜੀ, ਮੰਨ ਕੇ ਚਲੋ ਵੀ ਹਾਂਜੀ, ਜੇ ਜਿਵੇਂ ਹੁਣ ਮਿਲਕ ਦੀ ਪੈਕਿੰਗ ਕਰਨੀ, ਉਹ ਇੱਦਾਂ ਇੱਧਰ ਹੁੰਦੀ ਹੈ ਜੀ ਜਿਵੇਂ, ਠੀਕ ਹੈ ਜੀ, ਘਿਓ ਦੀ ਕਰਨੀ ਉਹ ਇੱਥੇ ਹੁੰਦੀ ਹੈ ਜੀ।
ਠੀਕ ਹੈ, ਘਿਓ ਬਣ ਗਿਆ, ਮੱਖਣੀ ਬਣ ਗਈ, ਪੈਕਿੰਗਾਂ 'ਚ ਹੋ ਗਿਆ। ਠੀਕ ਹੈ, ਇੱਥੇ ਹੁੰਦੀ ਆ
ਬਾਕੀ ਜਿਵੇਂ ਹੁਣ ਚਿੱਲਰ ਲੱਗਿਆ ਹੋਇਆ ਜੀ ਆਪਣੇ ਆਹ, ਹਾਂਜੀ ਹਾਂਜੀ ਹਾਂਜੀ, ਮਿਲਕ 'ਚ ਬਲਕ BMC ਕਹਿ ਦਿੰਦੇ ਜਿਹਨੂੰ ਆਪਾਂ ਜੀ।
ਜੀ। ਠੀਕ ਹੈ, ਕਰੀਮ ਕੱਢਣ ਲਈ। ਠੀਕ ਹੈ ਜੀ, BMC।
ਠੀਕ ਹੈ ਜੀ, ਆਹ ਆਪਣੀ ਸਾਰੀ ਮਸ਼ੀਨ ਪੈਕਿੰਗ ਵਾਲੀ ਹੋ ਗਈ ਪ੍ਰੋਪਰ ਸਾਰੀ, ਇਹ ਸਾਰੀ ਮਤਲਬ ਵੀ ਪ੍ਰੋਪਰ ਪ੍ਰੋਜੈਕਟ ਬਣ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਇਹਦੇ ਨਾਲ ਵੈਲਿਊ ਐਡੀਸ਼ਨ ਨਾਲ ਇਹ ਫਾਇਦਾ ਹੁੰਦਾ ਫਾਰਮਰ ਨੂੰ ਵੀ ਉਹਦੀ ਇਨਕਮ ਦੇ ਵਿੱਚ ਵਾਧਾ ਹੁੰਦਾ।
ਠੀਕ ਹੈ।
ਇੱਕ ਤਾਂ ਸਿੱਧਾ ਦੁੱਧ ਡਾਇਰੈਕਟ ਵੇਚ ਦੇਣਾ, ਇੱਕ ਜਿਹੜਾ ਪ੍ਰੋਡਕਟ ਬਣਾ ਕੇ ਵੇਚਣਾ, ਉਹਦੇ 'ਚ ਉਹਨੂੰ ਜ਼ਿਆਦਾ ਬੈਨੀਫਿਟ ਆ।
ਜਿਵੇਂ ਕਿ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਕਿਹਾ ਜਾਂਦਾ ਵੀ ਸਿੱਧਾ ਕਿਸਾਨ ਘਰਾਂ ਦੇ ਵਿੱਚ ਦੁੱਧ ਨਾ ਵੇਚਣ, ਜਾਂ ਤਾਂ ਸ਼ਹਿਰ ਜਾ ਕੇ ਵੇਚਣ ਜਾਂ ਮਠਿਆਈ ਬਣਾ ਕੇ ਵੇਚਣ, ਹੈ ਨਾ, ਪ੍ਰੋਡਕਟ ਬਣਾ ਕੇ ਵੇਚਣ।
ਵਿੱਚ ਹਾਂ, ਸ਼ਹਿਰ ਹਾਂਜੀ ਹਾਂਜੀ, ਵੀ ਆਹ ਤਾਂ ਪ੍ਰੋਡਕਟ ਬਣਾ ਕੇ ਵੇਚਣ ਜੀ, ਜਿਵੇਂ ਹਾਂਜੀ, ਜਿਵੇਂ ਪਨੀਰ ਦਾ ਬਣਾ ਸਕਦੇ ਜੀ, ਲੱਸੀ ਦਾ ਵੀ ਕਰ ਸਕਦੇ ਨਾਲ।
ਹੂੰ
ਤਾਂ ਤੁਸੀਂ ਦੇਖੋ ਇਹਦੇ ਵਿੱਚ ਵੀ ਜੇ ਉਹ ਪਨੀਰ ਦਾ ਕਰ ਰਹੇ ਆ, ਠੀਕ ਹੈ ਜੀ, ਪਨੀਰ ਤੇ ਲੱਸੀ ਦਾ ਕਰ ਰਹੇ ਆ, ਤਾਂ ਉਹਨਾਂ ਨੂੰ 13,072 ਰੁਪਈਆ ਦਾ ਉਹਨਾਂ ਨੂੰ ਫਾਇਦਾ ਹੋ ਰਿਹਾ ਜੀ।
ਹੂੰ ਠੀਕ ਹੈ। ਕਿੱਥੇ 8700?
ਕਿੱਥੇ 8767 ਸੀਗਾ, ਕਿੱਥੇ ਉਹਨਾਂ 13,000 ਦਾ। ਐਵੇਂ ਹੀ ਅੱਗੇ ਦੇਖੋ ਖੋਏ ਦੇ ਵਿੱਚ ਆ ਜਾਓ ਜਾਂ ਮਿਲਕ ਕੇਕ ਬਣਾਉਣ ਲੱਗ ਜਾਣ, ਦੋਨੇ ਚੀਜ਼ਾਂ ਬਣਾਉਣ ਤਾਂ ਉਹਨੂੰ 15,381 ਰੁਪਈਆ ਦਾ ਜੀ ਪੈ ਰਹੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਜੇ ਇੱਦਾਂ ਹੀ ਫਿਰ ਦੇਖੋ ਅੱਗੇ ਹਾਈ ਵੈਲਿਊ ਜਿਵੇਂ ਆਪਾਂ ਕਹਿ ਦਿੰਦੇ ਹਾਂ, ਜੇ SFM ਕਹਿ ਦਈਏ, ਠੀਕ ਹੈ ਜੀ, ਨਾਲ ਕੁਲਫੀ ਦਾ ਵੀ ਕੰਮ ਕਰਨ, ਤਾਂ ਉਹਦੇ ਵਿੱਚ 19,555 ਰੁਪਈਆ ਦਾ ਆਪਾਂ ਨੂੰ, ਤੇ ਇਹ ਆਪਣਾ ਤਿੰਨ ਗੁਣਾ ਵਾਂਗੂ ਹੋ ਗਿਆ ਜੀ ਇੱਕ ਤਰ੍ਹਾਂ ਨਾਲ।
ਠੀਕ ਹੈ, ਠੀਕ ਠੀਕ ਹੈ।
ਇੰਨਾ ਮਤਲਬ ਵੈਲਿਊ ਐਡੀਸ਼ਨ ਨਾਲ ਫਰਕ ਪੈ ਰਿਹਾ ਜੀ ਦੁੱਧ ਦੇ ਵੈਲਿਊ ਐਡੀਸ਼ਨ ਦਾ।
ਇੰਨਾ
ਮਿਲਕ ਉਹੀ ਹੈ ਸਾਰਾ, ਕਿੱਥੇ 8767 ਦਾ ਸੀ ਤੇ ਕਿੱਥੇ ਆਪਣਾ 19,555 ਦਾ ਬਣ ਗਿਆ
ਮਤਲਬ ਇਹ ਗੱਲ ਆ ਗਈ ਵੀ ਜੇ ਚੀਜ਼ ਵੇਚਣੀ ਆ ਗਈ ਤਾਂ ਉਹਦੀ ਵੈਲਿਊ ਸਹੀ ਪਊਗੀ।
ਵਿੱਚ। ਬਿਲਕੁਲ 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 ਜੀ,
ਤੇ ਇੱਥੇ ਆਪਣੇ ਨਾਲ ਸ਼ੋਸ਼ਣ ਕੀਤਾ ਜਾਂਦਾ ਰੇਟਾਂ ਦੇ ਉੱਪਰ ਬਹੁਤ ਜ਼ਿਆਦਾ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ
ਮੈਂ ਪਿੰਡ ਵਿੱਚ ਆਪਦਾ ਖੁਦ ਦਾ ਡੇਅਰੀ ਫਾਰਮਿੰਗ ਕਰਦਾ ਆ, 10 ਕੁ ਦੁਧਾਰੂ ਪਸ਼ੂ ਤੇ 15 ਕੁ ਪਸ਼ੂਆਂ ਦਾ ਆਪਣਾ ਕੁੱਲ ਹੈਗਾ ਆ।
ਬਿਲਕੁਲ ਜੀ, ਹਾਂ, ਠੀਕ ਹੈ, ਠੀਕ ਹੈ, ਹਾਂਜੀ।
ਮੈਨੂੰ ਵੇਰਕੇ ਦਾ ਰੇਟ ਮਿਲਦਾ ਆ ਤੇ ਵੇਰਕੇ ਦੇ ਰੇਟ ਦੇ ਨਾਲ ਮੈਨੂੰ ਪਰਤਾ ਨਹੀਂ ਖਾ ਰਿਹਾ, ਬਹੁਤ ਮਹਿੰਗਾਈ ਹੋ ਚੁੱਕੀ ਆ, ਮੈਨੂੰ ਵੇਰਕੇ ਦੇ ਰੇਟ ਦੇ ਨਾਲ ਨਹੀਂ ਪੈ ਰਿਹਾ।
ਮੈਨੂੰ ਪੜ੍ਹ ਤਾਂ ਨਹੀਂ ਪਏ। ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ। ਤੁਸੀਂ ਇਹ ਮਤਲਬ ਵੀ ਇਸ ਤਰ੍ਹਾਂ ਦੇ ਪਲਾਨ ਨਾਲ ਤੁਸੀਂ ਚੱਲ ਸਕਦੇ ਹੋ ਆਪਣੇ ਨੂੰ। ਹਾਂਜੀ ਹਾਂਜੀ।
ਤੇ ਦੋਸਤੋ ਉਹੀ ਗੱਲ ਆ ਵੀ ਆਪਾਂ ਨੂੰ ਕੱਚਾ ਦੁੱਧ ਨਹੀਂ ਵੇਚਣਾ ਚਾਹੀਦਾ ਤੇ ਆਪਾਂ ਨੂੰ ਦੁੱਧ ਦਾ ਕੁਛ ਨਾ ਕੁਛ ਬਣਾ ਕੇ ਵੇਚਣਾ ਚਾਹੀਦਾ, ਚਾਹੇ ਤਾਂ ਮਠਿਆਈ ਵਾਲੀਆਂ ਦੁਕਾਨਾਂ ਬਣਾ ਲਓ, ਹੈ ਨਾ, ਚਾਹੇ ਉੱਥੇ ਖੋਏ ਦੀ ਬਰਫੀ ਬਣਾ ਕੇ ਵੇਚੋ, ਗੁਲਾਬ ਜਾਮਣਾ ਬਣਾ ਕੇ ਵੇਚੋ, ਇੱਦਾਂ ਦੀਆਂ ਚੀਜ਼ਾਂ ਬਣਾ ਕੇ ਵੇਚੋ, ਜਾਂ ਫਿਰ ਆਹ ਇੱਦਾਂ ਦਾ ਛੋਟੇ ਪੱਧਰ 'ਤੇ ਇੱਕ ਪਲਾਂਟ ਲਾ ਲਓ, ਦੁੱਧ ਦੀ ਪੈਕਿੰਗ ਕਰੋ, ਘਿਓ ਬਣਾਓ, ਮੱਖਣੀ ਅਲੱਗ ਬਣਾ ਲਓ, ਕਰੀਮ ਅਲੱਗ ਬਣਾ ਲਓ ਤੇ ਦੁੱਧ ਦੇ ਪੈਕਟ ਬਣਾ ਕੇ ਤੇ ਮਿਲਕ ਪਾਰਲਰ ਲਾ ਕੇ ਉੱਥੇ ਸੇਲ ਕੀਤਾ ਜਾਵੇ।
ਉਹਨਾਂ ਕੁ ਲਿਮਟਿਡ ਮਾਰਜਨ ਤੇ ਬੈਠੇ ਆ। ਇਹ ਚੀਜ਼ਾਂ ਬਣਾਉਣ ਦੇ ਲਈ ਮੈਂ ਸਿੱਧੀ ਭਾਸ਼ਾ ਵਿੱਚ ਦੱਸਦਾ, ਪੈਸਾ ਵੀ ਚਾਹੀਦਾ। ਜੇਕਰ ਲੋਨ ਚੱਕਾਂਗੇ, ਉਹ ਤੁਹਾਡੀ ਖੁਸ਼ੀ ਆ ਵੀ ਤੁਸੀਂ ਲੋਨ ਚੱਕ ਕੇ ਵੀ ਬਣਾ ਸਕਦੇ ਹੋ, ਪਰ ਇਹ ਚੀਜ਼ ਦੇ ਲਈ ਪੈਸਾ ਵੀ ਚਾਹੀਦਾ। ਇਹ ਇੱਕ ਗੱਲ ਹੈਗੀ ਆ, ਪੱਖ ਹੈਗਾ। ਤੇ ਮੈਨੂੰ ਕਮੈਂਟਾਂ ਵਿੱਚ ਆਉਣ ਵਾਲੀਆਂ ਨੇ ਗੱਲਾਂ, ਜਿਹੜੀਆਂ ਗੱਲਾਂ ਤੁਸੀਂ ਕਮੈਂਟਾਂ 'ਚ ਕਹਿਣੀਆਂ ਨੇ, ਮੈਂ ਪਹਿਲਾਂ ਹੀ ਕਹਿ ਦਿੰਦਾ ਹੁੰਦਾ। ਚਲੋ, ਜਿਹਦਾ ਹੱਥ ਪੈਂਦਾ, ਜਿਹੜਾ ਆਹ ਪਲਾਂਟ ਵਗੈਰਾ ਲਗਾ ਸਕਦਾ, ਜਿਹਦੇ ਹੱਥ ਪੈਂਦਾ, ਤਾਂ ਉਹਨੂੰ ਇਦਾਂ ਦਾ ਪਲਾਂਟ ਜ਼ਰੂਰ ਲਾਉਣਾ ਚਾਹੀਦਾ ਕਿਸਾਨ ਭਰਾਵੋ। ਧੰਨਵਾਦ ਜੀ। ਦੋਸਤੋ, ਵੀਰ ਜੀ ਨੇ ਆਪਾਂ ਨੂੰ ਸਾਰਾ ਇਹਦੇ ਬਾਰੇ ਦੱਸਿਆ, ਪਲਾਂਟ ਬਾਰੇ, ਮਿਲਕ ਪਲਾਂਟ ਹੋ ਗਿਆ, ਡੈਰੀ ਫਾਰਮਿੰਗ ਹੋ ਗਈ ਹੈ ਨਾ, ਕਿਵੇਂ ਆਪਾਂ ਵਧੀਆ ਪੱਧਰ ਤੇ ਲੈ ਸਕਦੇ ਹਾਂ। ਤੇ ਬਾਈ ਦਾ ਨਾਮ ਹੈਗਾ ਜੀਵਨ ਸਿੰਘ। ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੜ੍ਹਦੇ ਹੁੰਦੇ ਸੀ ਤੇ ਬਾਈ ਉਹਨਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਗੁਰਜੀਵਨ, ਤੇਰੀ ਵੀ ਯਾਦ ਆ ਗਈ, ਸ਼ਾਇਦ ਮੇਰਾ ਬਲੌਗ ਦੇਖਦਾ ਹੋਵੇਗਾ ਤੇ ਗੁਰਜੀਵਨ ਸਿੰਘ ਨੂੰ ਹਮੇਸ਼ਾ ਮਿਸ ਕਰਦੇ ਰਹਿਣੇ ਆ। ਆਪਣੇ ਪੰਜਾਬੀ ਕਲਚਰ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਤੇ ਮਧਾਣੀ ਰਿੜਕੀ ਜਾ ਰਹੀ ਆ। ਤੇ ਇੱਧਰ ਮੱਝਾਂ ਖੜੀ ਆ, ਪੰਜ ਕਲਿਆਣੀ ਪਾਕਿਸਤਾਨੀ ਜਿਹੜੀ ਨਸਲ ਕਹਿੰਦੇ ਆ, ਤੇ ਗਾਂ ਖੜੀ ਆ, ਤੇ ਸਾਹੀਵਾਲ ਖੜੀ ਆ, ਜਰਸੀ ਖੜੀ ਆ ਤੇ ਮੋਹਰਾ ਮੱਝ ਖੜੀ ਆ। ਪੰਜ ਤਰ੍ਹਾਂ ਦੇ ਪਸ਼ੂ ਇਹਨਾਂ ਖੜਾਏ ਹੋਏ ਨੇ, ਜਿਹੜੇ ਕਿ ਪੰਜ ਦੇ ਪੰਜ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ। ਪੁਰਾਣੇ ਸਮਿਆਂ ਤੋਂ ਇਹੀ ਚੱਲਦੇ ਆ ਰਹੇ ਸੀ। ਚਲੋ, ਹੁਣ HF ਤੇ ਹੋਰ ਐਰ ਸ਼ਹਿਰ, ਗਰਲੈਂਡੋ, ਇਦਾਂ ਦੀਆਂ ਹੋਰ ਨਸਲਾਂ ਬਹੁਤ ਪਹੁੰਚ ਚੁੱਕੀਆਂ ਨੇ। ਇਹ ਪੰਜ ਜਿਹੜੇ ਪਸ਼ੂ ਨੇ ਪੁਰਾਣੇ ਨੇ। ਤੇ ਬਾਕੀ ਮੇਲੇ ਦਾ ਤੁਸੀਂ ਦੇਖ ਸਕਦੇ ਹੋ, ਮੇਲਾ ਕਾਫੀ ਭਰਿਆ ਪਿਆ, ਬਹੁਤ ਵੀਰ ਮਿਲਦੇ ਨੇ ਆ ਕੇ, ਹਨਾ।
ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ। ਇਹ ਆਪਣਾ ਇੱਕ ਨੈਸ਼ਨਲ ਲਾਈਵ ਸਟਾਕ ਮਿਸ਼ਨ ਦੇ ਅਧੀਨ ਆਪਣੇ ਕੋਲ ਪਸ਼ੂਆਂ ਦਾ ਬੀਮਾ ਚੱਲ ਰਿਹਾ ਹੈ ਤੇ ਜਿਹਦੇ ਵਿੱਚੋਂ ਬਹੁਤ ਘੱਟ ਰੇਟ ਤੇ ਬੀਮਾ ਹੋ ਰਿਹਾ। ਤੇ ਕਿਉਂਕਿ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਅੱਜ ਤੱਕ ਐਸੀ ਕੋਈ ਸਕੀਮ ਨਹੀਂ ਆਈ ਕਿ ਜਿਹੜੇ ਛੋਟੇ ਫਾਰਮਰ ਨੇ, ਵੱਡੇ ਫਾਰਮਰ ਤਾਂ ਪੈਸਾ ਲਾ ਕੇ ਬੀਮਾ ਕਰਵਾ ਲੈਂਦੇ ਨੇ, ਪਰ ਛੋਟੇ ਫਾਰਮਰਾਂ ਵਾਸਤੇ ਪਹਿਲੀ ਵਾਰ ਸਰਕਾਰ ਨੇ ਸੋਚਿਆ ਕਿ ਅਸੀਂ ਘਰ ਘਰ ਦੇ ਵਿੱਚ ਉਹਨਾਂ ਦੇ ਜਿਹੜੇ ਪਸ਼ੂ ਰੱਖੇ ਨੇ, ਲੱਖਾਂ ਰੁਪਏ ਦੇ ਪਸ਼ੂ ਹੁੰਦੇ ਨੇ, ਉਹਨਾਂ ਨੂੰ ਥੋੜ੍ਹੇ ਜਿਹੇ ਪੈਸੇ ਲਾ ਕੇ ਅਸੀਂ ਸੇਵ ਕਰ ਸਕੀਏ। ਉਹਦੇ ਵਿੱਚੋਂ ਆਪਣੇ ਕੋਲ ਇੱਕ ਸਕੀਮ ਆਈ ਹੈ, ਜਿਹਦੇ ਵਿੱਚੋਂ ਆਪਾਂ 1 ਸਾਲ ਦਾ ਬੀਮਾ ਜਿਹੜਾ ਜਨਰਲ ਕੈਟਾਗਰੀ ਨੂੰ 1120 ਰੁਪਏ ਦਾ ਦੇ ਰਹੇ ਹਾਂ।
ਠੀਕ ਹੈ ਜੀ।
ਤੇ ਉਹੀ ਬੀਮਾ ਐਸਸੀ ਕੈਟਾਗਰੀ ਵਾਸਤੇ 672 ਰੁਪਏ ਦਾ ਦੇ ਰਹੇ ਹਾਂ ਇੱਕ ਸਾਲ ਦਾ।
ਠੀਕ ਹੈ ਜੀ।
ਤੇ ਉਸ ਤਰ੍ਹਾਂ 2 ਸਾਲ ਦਾ ਜਿਹੜਾ ਬੀਮਾ ਆਪਾਂ ਐਸਸੀ ਕੈਟਾਗਰੀ ਵਾਸਤੇ ਦੇ ਰਹੇ ਹਾਂ 1260 ਰੁਪਏ ਦਾ ਤੇ ਜਨਰਲ ਕੈਟਾਗਰੀ ਨੂੰ 2100 ਰੁਪਏ ਦਾ। ਤੇ ਇਸੇ ਤਰ੍ਹਾਂ 3 ਸਾਲ ਦਾ ਬੀਮਾ ਜਿਹੜਾ ਜਨਰਲ ਕੈਟਾਗਰੀ ਵਾਸਤੇ 2800 ਰੁਪਏ ਦਾ ਤੇ 1680 ਰੁਪਏ ਦਾ ਐਸਸੀ ਕੈਟਾਗਰੀ ਵਾਸਤੇ ਦੇ ਰਹੇ ਹਾਂ।
ਤੇ ਇਹ ਬੀਮਾ ਕੀ ਕੀ ਰਿਕਵਰ ਕਰੇਗਾ?
ਇਹਦੇ ਵਿੱਚ ਡੈਥ ਕਲੇਮ ਹੁੰਦੀ ਹੈ, ਕਿਸੇ ਤਰ੍ਹਾਂ ਵੀ ਪਸ਼ੂ ਦੀ ਡੈਥ ਹੋ ਜਾਂਦੀ ਹੈ।
ਠੀਕ ਹੈ ਜੀ।
ਜਿਵੇਂ ਕਿ ਤੁਹਾਨੂੰ ਪਤਾ ਪਿੱਛੇ ਜਿਹੇ ਲੰਪੀ ਸਕਿਨ ਆਈ ਸੀ, ਲੋਕਾਂ ਨੇ ਬੀਮੇ ਨਹੀਂ ਸੀ ਕਰਵਾਏ।
ਬਿਲਕੁਲ।
ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦਾ ਐਸੀ ਭਿਆਨਕ ਬਿਮਾਰੀ ਦੇ ਵਿੱਚ ਪਸ਼ੂਆਂ ਦਾ ਹਾਦਸਾ ਹੋ ਜਾਂਦਾ, ਜਿਵੇਂ ਪਿੱਛੇ ਜਿਹੇ ਮੂੰਹ ਖੁਰ ਦੀ ਬਿਮਾਰੀ ਆਈ ਸੀ, ਤੇ ਲੋਕਾਂ ਨੂੰ ਬੀਮਾ ਕਰਵਾਇਆ ਨਹੀਂ ਸੀ ਲੋਕਾਂ ਨੇ, ਤੇ ਨਾ ਹੀ ਲੋਕਾਂ ਨੂੰ ਸਕੀਮ ਬਾਰੇ ਕੋਈ ਨੌਲੇਜ ਹੁੰਦੀ ਹੈ। ਡਿਸਪਲੇ ਕਰਨ ਦਾ ਇਹੀ ਕਾਰਨ ਸੀ ਕਿ ਛੋਟੇ ਛੋਟੇ ਜਿਹੜੇ ਆਪਣੇ ਫਾਰਮਰ ਨੇ, ਚਾਹੇ ਜਿਹਨੇ ਦੋ ਪਸ਼ੂ ਰੱਖੇ ਨੇ, ਪੰਜ ਪਸ਼ੂ ਰੱਖੇ ਨੇ, 10 ਪਸ਼ੂ ਰੱਖੇ ਨੇ, ਉਹ ਸਾਰਿਆਂ ਨੂੰ ਸਰਕਾਰ ਵੱਲੋਂ ਜਿਹੜੀ ਚੱਲ ਰਹੀ ਹੈ NLM scheme ਦੇ ਆਧਾਰ ਤੇ ਆਪਾਂ ਬੀਮਾ ਉਹਨਾਂ ਨੂੰ ਮੁਹੱਈਆ ਕਰਵਾ ਸਕੀਏ। 70,000 ਦਾ ਮੁੱਲ ਪਾਉਂਦੇ ਪਏ ਹਾਂ ਇਸ ਸਕੀਮ ਦੇ ਵਿੱਚ। ਉਹਦੇ ਵਿੱਚ ਅਗਰ ਪਸ਼ੂ ਦੀ ਰੱਬ ਨਾ ਕਰੇ ਕਿਸੇ ਤਰ੍ਹਾਂ ਨੁਕਸਾਨ ਹੁੰਦਾ, ਡੈਥ ਹੁੰਦੀ ਹੈ, ਤਾਂ 70,000 ਉਹਨੂੰ ਕਲੇਮ ਮਿਲਦਾ। ਸ਼ਰਤ ਇਹ ਹੈ ਕਿ ਡਾਕਟਰ ਤੋਂ, ਇੱਕ ਸਰਕਾਰੀ ਡਾਕਟਰ ਤੋਂ ਪੋਸਟਮਾਰਟਮ ਦੀ ਰਿਪੋਰਟ ਮਿਲਦੀ ਹੈ, ਉਹ ਲੈਣੀ ਪੈਂਦੀ ਹੈ।
ਉਹ ਲੈਣੀ ਪੈਂਦੀ, ਉਹ ਜ਼ਰੂਰੀ ਹੈ।
ਉਹ ਜ਼ਰੂਰੀ ਹੈ।
ਇੱਕ ਕੁਐਸਚਨ ਮੇਰਾ ਬਣਦਾ ਆ, ਇਹ ਬੀਮਾ ਕਿਹੜੀ ਉਮਰ ਦੇ ਪਸ਼ੂ ਦੇ ਸ਼ੁਰੂ ਤੋਂ ਹੋ ਜਾਊਗਾ?
ਇਹਦੇ ਵਿੱਚ ਦੁਧਾਰੂ ਪਸ਼ੂਆਂ ਦਾ ਬੀਮਾ ਹੋ ਰਿਹਾ ਹੈ।
ਦੁਧਾਰੂ ਦਾ ਹੋ ਰਿਹਾ, ਜਿਹੜੀ ਆਪਾਂ ਨੇ ਆਹ ਸਾਰੀ ਗੱਲਬਾਤ ਕਰੀ ਹੈ, ਦੁਧਾਰੂ ਦਾ ਹੋ ਰਿਹਾ।
ਇਹ ਦੁਧਾਰੂ ਪਸ਼ੂਆਂ ਦਾ ਬੀਮਾ ਕਰ ਰਹੇ ਹਾਂ।
ਵੱਛੀ ਦਾ ਨਹੀਂ ਹੈਗਾ ਕੋਈ ਵਾਲੇ?
ਨਹੀਂ, ਕੱਟੀਆਂ ਵੱਛੀਆਂ ਦਾ ਬੀਮਾ ਨਹੀਂ ਹੋ ਰਿਹਾ। ਪਹਿਲਾ ਸੂਆ ਗਾਂ ਜਾਂ ਮੱਝ ਸੂਈ ਹੋਵੇ, 3 ਸਾਲ ਏਜ ਹੋਵੇ ਉਹਦੀ, 3 ਸਾਲ ਤੋਂ ਲੈ ਕੇ 7 ਸਾਲ ਦੀ ਏਜ ਤੱਕ ਆਪਾਂ ਪਸ਼ੂਆਂ ਦਾ ਬੀਮਾ ਕਰਦੇ ਪਏ ਹਾਂ।
ਤੇ ਇੱਕ ਹੁਣ ਹੋਰ ਸਾਦਰ ਜੀ ਗੱਲ ਆ ਹਨਾ, ਮੇਰੇ ਵਰਗਾ ਦਿਮਾਗ ਦੇ ਵਿੱਚ ਸੋਚਦਾ ਵੀ ਆ ਮੈਂ 30,000 ਦੀ ਗਾਂ ਲਿਆਇਆ, ਇਹਦਾ ਬੀਮਾ ਕਰਾ ਦਿੰਦੇ ਆ, ਮਰੀ ਹੋਈ ਦਿਖਾ ਦਾਂਗੇ, 70,000 ਮਿਲ ਜੂ। ਇਹਦੇ ਲਈ ਕੋਈ ਸਿਕਿਉਰਿਟੀ ਰੱਖੀ ਗਈ?
ਇਹਦੇ ਵਿੱਚ ਸਾਡੇ ਕੋਲ ਫੀਲਡ ਦੇ ਵਿੱਚ ਪੈਰਾਵੇਟ ਨੇ ਜਿਹੜੇ, ਉਹ ਵੈਲ ਟ੍ਰੇਨਡ ਨੇ, ਉਹ ਪਸ਼ੂ ਦੀ ਹੈਲਥ ਵੈਲਥ ਦੇਖ ਕੇ ਹੀ ਉਹ ਮੁੱਲ ਪਾਉਂਦੇ ਨੇ।
ਠੀਕ ਹੈ।
ਜੇ ਉਹਨੂੰ ਲੱਗਦਾ 70,000 ਦਾ ਪਸ਼ੂ ਤਾਂ 70,000 ਦਾ ਮੁੱਲ ਪਾਇਆ ਜਾਂਦਾ। ਜੇ ਉਹਨੂੰ ਲੱਗਦਾ ਕਿ ਪਸ਼ੂ ਦੀ ਐਵਰੇਜ ਹੈਲਥ ਵੈਲਥ ਡਾਊਨ ਆ ਤੇ 50,000 ਦਾ ਵੀ ਮੁੱਲ ਪਾ ਸਕਦੇ ਹਾਂ ਅਸੀਂ, 60 ਵੀ ਪਾ ਸਕਦੇ ਹਾਂ। ਉਹਦੇ ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਲਓ, ਕਿਉਂਕਿ ਟਾਰਗੇਟ ਇਹਦੇ ਵਿੱਚ ਆਪਾਂ ਨੂੰ 50,000 ਪਸ਼ੂਆਂ ਦਾ ਆਇਆ ਹੋਇਆ ਔਰ 30,000 ਪਸ਼ੂ ਆਪਣੇ ਕੋਲ ਇਹਦੇ ਵਿੱਚ ਸਕੀਮ ਦੇ ਵਿੱਚ ਬੁੱਕ ਵੀ ਹੋ ਚੁੱਕਿਆ।
ਹਾਂਜੀ ਦੋਸਤੋ, ਇਹ ਅੱਜ ਦਾ ਆਪਣਾ ਬਲੌਗ ਸੀ ਪਸ਼ੂ ਧਨ ਮੇਲੇ ਸੰਬੰਧੀ। ਤੁਹਾਨੂੰ ਮੇਲੇ ਦੇ ਵਿੱਚ ਕਾਫੀ ਕੁਝ ਦੇਖਣ ਨੂੰ ਮਿਲਿਆ ਹੋਵੇਗਾ ਤੇ ਉਮੀਦ ਕਰਦੇ ਹਾਂ ਤੁਸੀਂ ਅਗਲੀ ਵਾਰੀ ਕਿਸਾਨ ਮੇਲੇ ਤੇ ਜ਼ਰੂਰ ਆਓਗੇ ਤੇ ਕਿਸਾਨ ਮੇਲੇ ਤੇ ਜਦੋਂ ਵੀ ਆਈਏ, ਚੰਗੀਆਂ ਚੀਜ਼ਾਂ ਦੀ ਜਾਣਕਾਰੀ ਇਕੱਤਰ ਕਰਕੇ ਹੀ ਲੈ ਕੇ ਜਾਈਏ। ਇੱਥੇ ਟਾਈਮ ਚਾਹੀਦਾ, ਸਿੱਖਣ ਨੂੰ ਬਹੁਤ ਕੁਛ ਆ। ਹੁਣ ਬਹੁਤ ਵੀਰ ਐਂ ਵੀ ਕਹਿ ਸਕਦੇ ਨੇ ਇੱਥੇ ਧੱਕੇ ਹੀ ਨੇ, ਹੋਰ ਕੁਝ ਸਿੱਖਣ ਨੂੰ ਹੈ ਨਹੀਂ। ਸਿੱਖਣ ਨੂੰ ਇੱਥੇ ਬਹੁਤ ਕੁਛ ਆ। ਤੁਸੀਂ ਕਦੋਂ ਮਰਜ਼ੀ ਆ ਕੇ ਇੱਥੇ ਜਦੋਂ 2 ਦਿਨ ਮੇਲਾ ਚੱਲਦਾ ਆ, ਸਿੱਖਣ ਨੂੰ ਬਹੁਤ ਕੁਝ ਸਿੱਖ ਸਕਦੇ ਹੋ। ਧੰਨਵਾਦ ਜੀ, ਜੁੜੇ ਰਹੋ ਆਪਣੇ Jhajj agriculture ਚੈਨਲ ਤੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ਼੍ਰੀ ਅਕਾਲ ਜੀ।